ਹੋ ਜੇ ਮੈਂ ਸੱਚ ਦੱਸ ਦਿੱਤਾ ਮਾਂ ਨੇ ਆਖਣਾ ਵੇ ਪੁੱਤਾ, ਅੱਗ ਲੱਗੇ ਐਸੀਆਂ ਕਮਾਈਆਂ ਨੂੰ।
ਵੀਡੀਓ ਦੇਖਦੀ ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਿਨ ਵੀਰਵਾਰ ਬਾਈ ਜਨਵਰੀ ਦੋ ਹਜ਼ਾਰ ਛੱਬੀ ਤੇ ਆਪਾਂ ਆ ਪਹੁੰਚੇ ਆਪਣੇ ਕੰਮ ਤੇ, ਤੇ ਆਰਡਰ ਇੱਧਰ ਲੱਗੀ ਜਾਂਦੇ ਤੇ ਬਿੱਲ ਵੀ ਆਪਾਂ ਕਢਾ ਲਿਆਂਦੇ ਤੇ ਕਰਦੇ ਆ ਸਾਂਝਾ ਆਪਾਂ ਅੱਜ ਦਾ ਸਾਰਾ ਕੰਮ ਕਾਰ ਤੇ ਵੇਖਦੇ ਆ ਭਾਈ ਕਿੱਦਾਂ ਮਾਹੌਲ ਆ। ਤੇ ਅੱਜ ਦਿਖਾਵਾਂਗੇ ਆਪਾਂ ਆਪਣੀ Forklift Forklift ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਜਿੰਨਾ ਕੁ ਆਪਾਂ ਨੂੰ ਇਹਦੇ ਬਾਰੇ ਪਤਾ ਤੇ ਆਪਾਂ ਸਾਰਾ ਤੁਹਾਨੂੰ ਦੱਸਾਂਗੇ ਤੇ ਕੀ ਹਿਸਾਬ ਕਿਤਾਬ ਹੈ ਇਹਦਾ। ਆਪਣੀ Forklift ਬਾਈ ਟੋਇਟਾ ਕੰਪਨੀ ਦੀ ਆ ਤੇ ਤਿੰਨ ਟਾਇਰੀ ਆ ਬਾਈ, ਇਹ ਤਿੰਨ ਟਾਇਰ ਨੇ, ਦੂਜਿਆਂ ਦੇ ਚਾਰ ਚਾਰ ਟਾਇਰ ਹੁੰਦੇ ਆ। ਤੇ ਇਹ ਭਾਈ ਬੈਟਰੀ ਵਾਲੀ ਆ, ਇਹ ਬੈਟਰੀ ਇਹਦੀ ਅਠਤਾਲੀ ਵਾਟ ਦੀ ਆ ਤੇ ਸਾਢੇ ਨੌ ਸੌ ਕਿਲੋ ਵਜਨ ਆ ਉਹਦਾ ਬੈਟਰੀ ਦਾ, ਤੇ ਲਗਭਗ ਵੀਹ ਫੁੱਟ ਉੱਪਰ ਜਾ ਵੜਦੀ ਆ ਇਹ ਤੇ ਡੇਢ ਟਨ ਤੱਕ ਦਾ ਵਜਨ ਇਹ ਚੱਕ ਸਕਦੀ ਆ। ਤੇ ਮਾਮਾ ਮਾੜੀ ਚਲਾ ਕੇ ਦਿਖਾਇਓ। ਤੇ ਕਟਾਈ ਭਾਈ ਇਹਦੀ ਪੁੱਠੇ ਲੋਟ ਆ, ਜਿਵੇਂ ਆਪਾਂ ਟਰਾਲੀ ਬੈਗ ਲਾਉਣੇ ਆ ਉਹ ਹਿਸਾਬ ਵਾਲਾ ਸਿਸਟਮ ਆ। ਤੇ ਥੋੜਾ ਥੋੜਾ ਜਿਹਾ ਆਉਂਦਾ ਜਦੋਂ ਬੰਦਾ ਪਹਿਲੀਆਂ 'ਚ ਬਹਿੰਦਾ, ਤੇ ਬਾਅਦ ਚੋਂ ਜਦੋਂ ਇਹ ਚਲਾ ਲੈਂਦਾ ਬੰਦਾ ਤੇ ਦੂਜੀ ਚਲਾਉਣੀ ਔਖੀ ਲੱਗਦੀ ਹੈ ਥੋੜੀ ਜੀ, ਕਿਉਂਕਿ ਇਹ ਥੋੜੇ ਜਿਹੇ ਥਾਂ 'ਚੋਂ ਮੁੜ ਜਾਂਦੀ ਹੈ। ਮਾਮਾ ਅੱਗੇ ਪਿੱਛੇ ਕਰਕੇ ਦਿਖਾਇਓ ਪੀਸੋ। ਤੇ ਭਾਈ ਇਹਨਾਂ ਨੂੰ ਪੀਸੂ ਕਹਿ ਜਾਂਦੇ ਆ ਇਧਰ, ਤੇ ਐਂ ਅੱਗੇ ਪਿੱਛੇ ਹੋ ਜਾਂਦੀ ਆ। ਮਾੜੀ ਬੀਸੀ ਚੱਕ ਕੇ ਕਰਿਓ ਮਾਮਾ, ਉਹ ਬੈਟ ਚੱਕ ਕੇ ਅੱਗੇ ਕਰਿਓ। ਤੇ ਆਹ ਪੈਡ ਚੱਕ ਕੇ ਭਾਈ ਅੱਗੇ ਪਿੱਛੇ ਹੋ ਜਾਂਦੀ ਆ। ਤੇ ਤੁਹਾਨੂੰ ਸਾਰੇ ਇਹ ਦੱਸਦੇ ਆ, ਚਾਰ ਇਹਦੇ ਭਾਈ ਲੀਵਰ ਹੁੰਦੇ ਨੇ। ਹਾਂ, ਥੋੜੇ ਥਾਂ ਤੋਂ ਮੋੜਨੀ ਹੋਵੇ ਤੇ ਭਾਈ ਉੱਪਰ ਐਂ ਕਰਕੇ ਉੱਪਰ ਹੋ ਜਾਂਦੀ ਆ, ਤੇ ਥੋੜੇ ਥਾਂ 'ਚ ਐਂ ਭਾਈ ਗੇੜਾ ਖਾ ਜਾਂਦੀ ਆ ਜਦੋਂ ਥੋੜੇ ਥਾਂ 'ਚੋਂ ਮੋੜਨੀ ਹੋਵੇ। ਤੇ ਪਹਿਲਾ ਲੀਵਰ ਇਹਦਾ ਉੱਪਰ ਥੱਲੇ ਕਰਨ ਵਾਸਤੇ ਆ, ਤੇ ਦੂਜਾ ਦੂਜਾ ਲੀਵਰ ਮਾਮਾ ਉੱਪਰ, ਦੂਜਾ ਲੀਵਰ ਭਾਈ ਅੱਗੇ ਪਿੱਛੇ ਕਰਨ ਵਾਸਤੇ ਐਂ ਅੱਗੇ ਪਿੱਛੇ। ਤੀਜਾ ਲੀਵਰ ਭਾਈ ਕਦੇ ਐਂ ਐਂ ਕਰਨਾ ਹੋਵੇ ਤੇ ਐਂ ਆਹ ਹਿਸਾਬ ਵਾਲਾ ਗਾ। ਤੇ ਚੌਥਾ ਲੀਵਰ ਭਾਈ ਇੱਧਰ ਉੱਧਰ ਵਾਲਾ। ਤੇ ਇੱਥੇ ਭਾਈ ਜ਼ਿਆਦਾਤਰ ਵੇਅਰ ਹਾਊਸਾਂ 'ਚ ਤੇ ਗੋਦਾਮਾਂ 'ਚ ਭਾਈ ਜ਼ਿਆਦਾ ਵਰਤੀ ਜਾਂਦੀ ਹੈ। ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ ਇਹ, ਟੋਇਟਾ ਦੀ ਆ ਭਾਈ। ਤੇ ਹੁਣ ਤਾਂ ਭਾਈ ਬਹੁਤ ਪੁਰਾਣੀ ਹੋ ਗਈ ਮਾਮਾ, ਬਹੁਤ ਪੁਰਾਣੀ ਹੈ ਨਾ ਤੇ ਭਾਈ। ਹਾਂ ਹਾਂ, ਤੇ ਬ੍ਰੇਕ ਥੋੜੇ ਜਿਹੇ ਘੱਟ ਹੀ ਮੰਨਦੀ ਹੈ। ਤੇ ਮਾੜਾ ਟਾਪਾ ਚੱਕ ਕੇ ਦਿਖਾਓ ਮਾਮਾ, ਟਾਪਾ ਚੱਕਿਓ। ਤੇ ਤੇ ਪਾਣੀ ਤੋਂ ਭਾਈ ਇਹਦੀ ਬਚਤ ਰੱਖਣੀ ਪੈਂਦੀ ਹੈ। ਤੇ ਆਹ ਇਹਦਾ ਭਾਈ ਇੰਟਰਨਲ ਸਿਸਟਮ ਜਾਂ ਆਹ ਡਿਸਕ ਜੀ ਹੁੰਦੀ ਹੈ, ਇਹ ਬ੍ਰੇਕਾਂ ਵਾਲਾ ਹਿਸਾਬ ਜਿਹਾ ਹੁੰਦਾ ਇਹਦਾ।
ਇਹ ਬੈਟਰੀ ਹੈ ਜੀ।
ਹਾਂ, ਤੇ ਉਧਰੋਂ ਭਾਈ ਬੈਟਰੀ ਆ, ਮੋਟਰ ਹੈ।
ਮੋਟਰ ਮਾਰੇ ਮੋਟਰ, ਇਹ ਮੋਟਰ ਸਾਰਾ ਇਲੈਕਟ੍ਰੀਸ਼ਨ।
ਹਾਂ, ਤੇ ਭਾਈ ਪਾਣੀ ਦਾ ਪੂਰਾ ਬਚਾਅ ਰੱਖਣਾ ਪੈਂਦਾ ਤੇ ਤਾਂ ਹੀ ਇਹਨੂੰ ਘੱਟ ਹੀ ਧੋਣੇ ਆ। ਤੇ ਜਿੱਦੇ ਧੋਤੀ ਆਪਾਂ ਤੁਹਾਨੂੰ ਲਾਜ਼ਮੀ ਦਿਖਾਵਾਂਗੇ। ਤੇ ਇਹਦੇ ਅੱਗੋਂ ਆਏ ਭਾਈ ਬੈਟਰੀਆਂ 'ਚ ਪਾਣੀ ਪੈਂਦਾ, ਇੱਥੇ ਇੱਥੇ ਇਹਦੀ ਸਾਰੀਆਂ ਬੈਟਰੀਆਂ, ਤੇ ਇਹ ਬੈਟਰੀਆਂ ਵਾਲਾ ਜੁਗਾੜ ਵੀ ਭਾਈ ਅੱਗੇ ਨੂੰ ਨਿਕਲ ਆਉਂਦਾ ਤੇ ਪਾਣੀ ਪੂਣੀ ਪੈਂਦਾ ਇਹ 'ਚ। ਪਾਣੀ ਆਪਣੇ ਉਹ ਢੋਲੀਆਂ ਪਿੱਛੇ ਪਈਆਂ। ਤੇ ਹੋਰ ਕੋਈ ਜਾਣਕਾਰੀ ਮਾਮਾ ਜੀ?
ਬਾਕੀ ਜਾਣਕਾਰੀ ਵਧੀਆ, ਇਹ ਉਹਦੇ ਘੱਟ ਥਾਂ ਦੇ ਵਿੱਚ ਘੱਟ ਜਗ੍ਹਾ ਲੈਂਦੀ ਹੈ ਮੁੜਨ ਵਾਸਤੇ, ਠੀਕ ਆ। ਦੂਜੀ ਗੱਲ ਇਹ ਜਿਵੇਂ ਆਪਾਂ ਇਸ ਬਾਕਸ ਦੇ ਵਿੱਚ ਹੀ ਵਰਤਦੇ ਹੈਗੇ, ਬਾਹਰ ਵਰਤਦੇ ਹਾਂ ਜਾਂ ਜਿੰਨੇ ਕੰਮ ਦੀ ਲੋੜ ਹੁੰਦੀ ਹੈ। ਵੱਡੀਆਂ ਫੋਕਲੀਆਂ ਨੇ ਘੱਟ ਥਾਂ ਦੇ ਵਿੱਚ ਨਹੀਂ ਚੱਲਦੀਆਂ, ਘੱਟ ਥਾਂ ਦੇ ਵਿੱਚ ਚੱਲਦੀ ਹੈ। ਵਧੀਆ ਹੈ ਜੀ। ਬਾਕੀ ਆਪਾਂ ਕੰਮ ਆਪਾਂ ਛੱਡ ਕੇ ਪਹਿਲਾਂ ਬਣਾਉਂਦੇ ਹੁੰਦੇ ਸੀ।
ਤੇ ਹਾਂ, ਤੇ ਭਾਈ ਮਾਮੇ ਨੇ ਸਿਖਾਈਆਂ ਸਾਨੂੰ ਸਾਰੀਆਂ ਇਹ। ਤੇ ਚੱਲਦੀ ਹੋਈ ਭਾਈ ਖੜਕਾ ਇਹ ਥੋੜੀ ਜਿਹੀ ਕਰਦੀ ਆ, ਕੋਈ ਐ ਖੌਰੂ ਜਾਂ ਨਹੀਂ ਪਾਉਂਦੀ, ਨਾ ਕੋਈ ਧੂੰਆਂ ਨਾ ਕੋਈ ਰੌਲਾ, ਵਧੀਆ ਚੀਜ਼ ਆ ਬਈ ਇਹ। ਤੇ ਹੁਣ ਆਪਾਂ ਚਾੜ੍ਹ ਦਈਏ ਆਪਣੇ ਕਸਟਮਰ ਦਾ ਸਮਾਨ। ਤੇ ਭਾਈ ਗੇਅਰ ਇਹਦਾ ਆਹੀ ਆ ਅੱਗੇ ਪਿੱਛੇ ਵਾਲਾ, ਇੱਥੋਂ ਅੱਗੇ ਤੇ ਐਂ ਪਿੱਛੇ ਦੇ ਭਾਈ ਵਿਚਾਲੇ ਨਿਊਟਰਲ ਹੋ ਜਾਂਦਾ ਇਹ। ਸਮਾਨ ਆਪਾਂ ਦਿੱਤਾ ਚੜਾ ਤੇ ਚਾਰ ਲੀਵਰ ਆ ਬਈ ਇਹਦੇ।
ਲੈ ਵੀ ਕੰਮ ਹੋਇਆ ਪਿਆ ਜੋਰਾਂ ਤੇ। ਲਵਲੀ ਕਹਿੰਦਾ ਮੈਨੂੰ ਚੱਕਣਾ ਪੈਣਾ ਸਮਾਨ, ਚੱਕ ਕੇ ਲਵਲੀ ਰੱਖ ਪਿੱਛੇ ਸਮਾਨ। ਕੰਮ ਜੋਰਾਂ ਤੇ, ਇੱਕ ਵਜੇ ਦਾ ਟਾਈਮ ਹੈ, ਰੋਟੀ ਦਾ ਟਾਈਮ ਹੈ। ਲਵਲੀ ਕਹਿੰਦਾ ਰੋਟੀ ਨਹੀਂ ਖਾਧੀ ਅਜੇ, ਫਿਰ ਕਹਿੰਦਾ ਫਰੀ ਹੋ ਕੇ ਰੋਟੀ ਖਾਵਾਂਗੇ। ਡਰੈਗਨ ਫਰੂਟ ਆ ਬਾਈ, ਇਹ ਫੇਮਸ ਹੈ ਥਾਈਲੈਂਡ ਤੇ ਮਲੇਸ਼ੀਆ ਦਾ ਡਰੈਗਨ ਫਰੂਟ। ਕੰਮ ਜੋਰਾਂ ਤੇ ਆ, ਮੁੰਡੇ ਰੋਟੀ ਖਾਣਗੇ ਅੱਧੇ ਅੱਧੇ ਮੁੰਡੇ ਇੱਥੇ ਆਪਣੇ ਕੰਮ ਕਰੀ ਜਾਂਦੇ ਆ। ਲੋਰੀਆਂ ਗੱਡੀਆਂ ਆਪਣੀਆਂ ਆਈਆਂ ਖੜੀਆਂ ਨੇ, ਸਮਾਨ ਭੇਜ ਦੇਣਾ ਬਸ। ਬਾਕੀ ਮੌਸਮ ਘੈਂਟ ਹੈ। ਇੱਕ ਤੁਹਾਨੂੰ ਦੱਸੀਏ, ਫੋਕਲੀ ਨਾ ਜਦੋਂ ਆਪਾਂ ਬੈਕ ਲੈ ਕੇ ਆਉਣਾ ਫਿਰ ਬੈਕ ਹੀ ਚਲਾਉਣੀ ਪੈਂਦੀ ਆ, ਕਿਉਂਕਿ ਅੱਗੇ ਨਹੀਂ ਚਲਾ ਸਕਦੇ ਆਪਾਂ। ਜਿਵੇਂ ਅੱਗੇ ਕਿਉਂ ਸਮਾਨ ਲੱਗਿਆ ਹੁੰਦਾ, ਪੈਡਲ ਲੱਗਿਆ ਹੁੰਦਾ, ਅੱਗੋਂ ਨਹੀਂ ਵੇਖ ਸਕਦੇ ਆਪਾਂ, ਤਾਂ ਕਰਕੇ ਬੈਕ ਹੀ ਚਲਾਉਣੀ ਆਪਾਂ ਇਹਨੂੰ, ਰਿਵਰਸ ਹੀ ਚਲਾਉਣੀ ਆ। ਕਈ ਵਾਰ ਲੱਗ ਜਾਂਦੀ ਹੈ ਵਿੱਚ ਬਾਈ ਦੀ ਕਿਸੇ ਦੇ, ਜੇ ਆਪਾਂ ਅੱਗੋਂ ਚਲਾਉਣੇ ਆ, ਅੱਗੇ ਸਮਾਨ ਪਾਇਆ ਹੋਇਆ। ਬਾਕੀ ਆਹ ਦੇਖੋ ਹੁਣ ਲਵਲੀ ਲੈ ਕੇ ਜਾਊ, ਰਿਵਰਸ ਹੀ ਲੈ ਕੇ ਜਾਣੀ ਇਹਨੇ, ਬੈਕ ਹੀ ਲੈ ਕੇ ਜਾਣੀ ਆ, ਅੱਗੇ ਨਹੀਂ ਚਲਾ ਸਕਦੇ।
ਸਮਾਂ ਇਸ ਵੇਲੇ ਬਈ ਡੇਢ ਵੱਜ ਗਿਆ ਤੇ ਮਾਮਾ ਵੀ ਛਕਣ ਲੱਗ ਗਿਆ ਪ੍ਰਸ਼ਾਦੇ। ਮਾਮਾ ਭਾਈ ਆਪਦੀ ਡਾਈਟ ਘਰੋਂ ਤਿਆਰ ਕਰਕੇ ਲਿਆਉਂਦਾ ਚੌਲ ਤੇ ਨਾਲ ਆਪਦਾ ਭਾਈ ਜਿਹੜਾ ਪ੍ਰੋਸੀਜਰ ਹੁੰਦਾ ਨਾ ਸਾਰਾ ਡਾਈਟ ਆਪਦੀ ਉਹ ਫੋਲੋ ਕਰਦਾ ਪੂਰੀ। ਤੇ ਹੁਣ ਆਪਾਂ ਵੀ ਆਪਣਾ ਭਾਈ ਚੱਕ ਲਈਏ ਪਲੇਟ ਤੇ ਖਾਣਾ ਆਪਣਾ ਆਇਆ ਪਿਆ ਤੇ ਹੱਥ ਧੋ ਕੇ ਤੇ ਆਪਾਂ ਛਕੀਏ ਪ੍ਰਸ਼ਾਦੇ।
ਤੇ ਮੁੰਡੇ ਆਪਣੇ ਭਾਈ ਦੋ ਸ਼ਿਫਟਾਂ 'ਚ ਵਗ ਜਾਂਦੇ, ਕੋਈ ਬਾਰਾਂ ਵਾਲੇ ਵਗ ਜਾਂਦਾ, ਕੋਈ ਇੱਕ ਵਜੇ ਵਗ ਜਾਂਦਾ, ਤੇ ਘੰਟੇ ਦੀ ਬ੍ਰੇਕ ਹੁੰਦੀ ਆ। ਤੇ ਆਪਣੀ ਬ੍ਰੇਕ ਭਾਈ ਇੱਥੇ ਹੀ ਹੁੰਦੀ ਆ, ਜੋ ਟਾਈਮ ਜਾਂ ਲੱਗੇ ਰੋਟੀ ਖਾ ਲਈ ਦੀ। ਤੇ ਹੁਣ ਗੱਲ ਕਰਦੇ ਆਂ ਬਾਈ ਆਪਾਂ ਆਹ ਫੋਗਲੀ ਬਾਰੇ। ਤੇ ਇਹ ਨੀਲੀ ਫੋਗਲੀ ਬਾਈ ਚਾਰ ਟਾਇਰਾਂ ਵਾਲੀ ਫੋਗਲੀ ਆ, ਇਹ ਵੀ ਬੈਟਰੀ ਵਾਲੀ ਆ ਬਾਈ। ਤੇ ਇਹਦੇ ਪਿੱਛੋਂ ਉਹਦੇ ਨਾਲੋਂ ਵੀ ਛੋਟੇ ਛੋਟੇ ਹੁੰਦੇ ਨੇ, ਤੇ ਆਈਸ ਬਾਕਸ 'ਚ ਸਹੀ ਰਹਿੰਦੀ ਹੈ ਇਹ। ਤੇ ਇਹਦੇ ਤਿੰਨ ਲੀਵਰ ਹੁੰਦੇ ਨੇ। ਦੱਸਿਓ ਮਾਮਾ।
ਇਹ ਲਈ ਉੱਚੇ ਥੱਲੇ ਵਾਸਤੇ, ਇਹ ਇਹ ਵੀ ਥੱਲੇ ਉੱਚੇ ਕਰਨ ਵਾਸਤੇ ਆ।
ਪਹਿਲਾ ਲੀਵਰ ਉੱਚੇ ਥੱਲੇ ਵਾਸਤੇ ਬਾਈ। ਹਾਂ, ਇਹ ਇਧਰੋਂ ਕਰਕੇ ਦਿਖਾ ਮਾਮਾ ਦੂਜੇ ਨੰਬਰ ਵਾਲਾ। ਦੂਜੇ ਨੰਬਰ ਵਾਲਾ ਭਾਈ ਆਏ ਆਏ, ਇਹ ਪਹਿਲਾ ਨੰਬਰ ਹੋ ਗਿਆ।
ਆਹ ਦੂਜੇ ਨੰਬਰ, ਆਹ ਫਸਟ ਨੰਬਰ ਲਈ
ਦੂਜੇ ਨੰਬਰ ਵਾਲਾ ਉੱਤੇ ਥੱਲੇ ਆਏ ਬਾਈ।
ਆਹ ਸੈਕਿੰਡ, ਆਹ ਤੀਜੇ ਨੰਬਰ ਲਈ।
ਇਹ ਤੀਜੇ ਨੰਬਰ ਵਾਲਾ ਲੀਵਰ ਆ। ਤਿੰਨ ਲੀਵਰ ਹੁੰਦੇ ਆ ਬਾਈ ਇਹਦੇ। ਤੇ ਇਹ ਥੋੜੀ ਜਿਹੀ ਉਹਦੇ ਨਾਲੋਂ ਵੱਡੀ ਹੁੰਦੀ ਆ, ਚਾਰ ਟਾਇਰਾਂ ਵਾਲੀ ਹੁੰਦੀ ਆ ਇਹ। ਤੇ ਇਹ ਤਕਰੀਬਨ ਦੋ ਟਨ ਢਾਈ ਟਨ ਆਰਾਮ ਨਾਲ ਚੱਕ ਸਕਦੀ ਹੈ, ਉਹਦੇ ਨਾਲੋਂ ਜ਼ਿਆਦਾ ਕਪੈਸਿਟੀ ਹੁੰਦੀ ਹੈ ਇਹਦੀ। ਤੇ ਬੈ ਇਹ ਵੀ ਹੈ ਬੈਟਰੀਆਂ ਵਾਲੀ। ਤੇ ਇਹਦੀ ਰਿਪੇਅਰ ਥੋੜੀ ਜਿਹੀ ਘੱਟ ਹੈ ਤੇ ਉਹਦੀ ਰਿਪੇਅਰ ਥੋੜੀ ਜ਼ਿਆਦਾ ਹੈ, ਕਿਉਂ ਉਹਨੂੰ ਪਾਣੀ ਪੂਣੀ ਲੱਗ ਜੇ ਉਹ ਛਾਂਟ ਮਾਰ ਜਾਂਦੀ ਹੈ। ਤੇ ਅੱਗੇ ਭਾਈ ਮਾਮਾ ਦੱਸਣਗੇ, ਮਾਮੇ ਦਾ ਤਜਰਬਾ ਵੱਧ ਹੈ।
ਬਾਕੀ ਇਹ ਫੋਗਲੀ ਅੰਦਰ ਵਰਤਦੇ ਅਸੀਂ ਕਿਉਂਕਿ ਇਹ ਬੈਟਰੀ ਵਾਲੀ ਹੈ, ਤਾਂ ਕਰਕੇ ਅੰਦਰ ਕਿਉਂ ਵਰਤੀ ਜਾਂਦੀ ਹੈ? ਕਿਉਂਕਿ ਪ੍ਰਦੂਸ਼ਣ ਨਹੀਂ ਕਰਦੀ ਹੈਗੀ, ਸਮਾਨ ਖਰਾਬ ਨਹੀਂ ਹੁੰਦਾ ਹੈਗਾ।
ਹਾਂ
ਜੇ ਆਪਾਂ ਡੀਜ਼ਲ ਵਾਲੀ ਵਰਤਾਂਗੇ, ਅੰਦਰ ਧੂਏ ਨਾਲ ਸਮਾਨ ਖਰਾਬ ਹੁੰਦਾ, ਕਿਉਂਕਿ ਇੱਥੋਂ ਦੀ ਜੋ ਇੱਥੋਂ ਦੇ ਲੋਕ ਨੇ ਉਹ ਸੋਚਦੇ ਜੇ ਡੀਜ਼ਲ ਵਾਲੀ ਅੰਦਰ ਚਲਾਉਣੇ ਹੈਗੇ, ਬਿਮਾਰੀਆਂ ਪੈਦਾ ਹੁੰਦੀਆਂ ਉਹ ਤੋਂ, ਤਾਂ ਕਰਕੇ ਇਹਨੂੰ ਅੰਦਰ ਚਲਾਇਆ ਜਾਂਦਾ ਹੈਗਾ ਬੈਟਰੀ ਵਾਲੀ।
ਹਾਂ, ਉਹਦਾ ਧੂੰਆਂ ਹੁੰਦਾ ਭਾਈ, ਧੂੰਆਂ ਨਿਕਲ ਕੇ ਤੇ ਵੀ ਸਮਾਨ ਦੇ ਅੰਦਰ ਹੁੰਦਾ।
ਹਾਂ, ਸਬਜ਼ੀਆਂ ਵਿੱਚ ਲੱਗਦਾ ਕਿਵੇਂ ਵੀ ਲਾ ਲਓ, ਠੀਕ ਹੈ, ਉਹ ਇਨਫੈਕਸ਼ਨ ਕਰਦਾ ਹੈਗਾ, ਤਾਂ ਕਰਕੇ ਇਹਨੂੰ ਅੰਦਰ ਚਲਾਈਦੇ ਆ।
ਹਾਂ, ਤੇ ਉਹ ਇਨਫੈਕਸ਼ਨ ਕਰਦਾ। ਹਾਂ,
ਇਹ ਵਧੀਆ ਹੋ ਗਈ ਹੈ, ਦੋ ਤੋਂ ਢਾਈ ਕੁਇੰਟਲ ਚੱਕਦੀ ਹੈ ਵੇਟ।
ਹੂੰ
ਤੇ ਦੂਜੀ ਗੱਲ ਵਧੀਆ, ਇਹ ਸਪੀਡ ਵੀ ਇਹਦੀ ਹੈਗੀ ਹੈ ਪੰਦਰਾਂ ਤੋਂ ਵੀਹ ਦੀ ਸਪੀਡ ਇਹਦੀ, ਉੱਡਦੀ ਫੁੱਲ ਹੈਗੀ, ਫੁੱਲ ਭਜਾ ਲਓ ਕਿੰਨੀ ਮਰਜ਼ੀ।
ਹੂੰ
ਤੇ ਬਾਕੀ ਚਾਰ ਟਾਇਰਾਂ ਦੀ ਇਹ ਠੀਕ ਹੈ, ਟਾਇਰ ਵੀ ਇਹਦੇ ਘੱਟ ਕੱਸਦੇ, ਬਹੁਤ ਘੱਟ ਘੱਟ ਟਾਇਰ ਘੱਸਦੇ।
ਬਹੁਤ। ਤੇ ਭਾਈ ਸੋਲਿਡ ਟਾਇਰ ਹੁੰਦੇ ਸਾਰੇ, ਹਵਾ ਤੋਂ ਹਵਾ ਤੋਂ ਬਿਨਾਂ, ਜਿਵੇਂ ਆਪਾਂ ਤਵੀਆਂ ਦੇ ਹੁੰਦੇ ਆਪਣੇ, ਉਹ ਹਿਸਾਬ ਕਿਤਾਬ ਆ।
ਆਸ਼ੇ ਆਸ਼ੇ ਟਰੈਕਟਰ ਇੰਨੀ ਜਾਨ ਹੋਊ ਇਹਦੇ ਵਿੱਚ ਵੀ, ਬਹੁਤ ਜਾਨ ਇਹਦੇ ਵਿੱਚ।
ਹਾਂ, ਤੇ ਭਾਈ ਬਹੁਤ ਜਾਨ ਆ ਭਾਈ, ਵਧੀਆ ਸਮਾਨ ਦੋ ਦੋ ਟਨ ਬਹੁਤ ਹੋ ਜਾਂਦਾ।
ਹਾਂ, ਦੋ ਟਨ ਬਹੁਤ ਜਾਂਦਾ
ਹਾਂ, ਤੇ ਮਾੜਾ ਜਿਹਾ ਮਾਮਾ ਚਲਾ ਕੇ ਦਿਖਾਇਓ ਤੁਸੀਂ ਅੱਗੇ ਪਿੱਛੇ ਭਾਈ ਆਪਦਾ। ਤੇ ਉੱਚੀ ਵੀ ਭਾਈ ਲਗਭਗ ਇਹ ਉਹਦੇ ਜਿੰਨੀ ਵਗ ਜਾਂਦੀ ਆ, ਤੇ ਜਿਹੜੀ ਉਹ ਡੀਜ਼ਲ ਵਾਲੀ ਆ ਉਹ ਘੱਟ ਜਾਂਦੀ ਆ। ਤੇ ਆਹ ਪੈਲਟ ਭਾਈ ਐਂ ਕਰਕੇ,
ਸੱਤ ਕਿਲੋ ਅੱਗੇ ਕਰਾਏ।
ਤੇ ਐਦਾਂ ਦਾ ਭਾਈ ਕੋਈ ਹਿਸਾਬ ਕਿਤਾਬ ਆ ਇਹ। ਤੇ ਭਾਈ ਖੜਕਾ ਜਮੇ ਨਹੀਂ ਕਰਦੀ ਇਹ, ਚੱਲਦੀ ਦਾ ਪਤਾ ਹੀ ਨਹੀਂ ਲੱਗਦਾ, ਐਂ ਲੱਗਦਾ ਕੋਲ ਦੀ ਲੰਘੀ ਤੇ ਪਤਾ ਵੀ ਨਹੀਂ ਲੱਗਿਆ। ਤੇ ਐਦਾਂ ਦੀ ਕੋਈ ਗੱਲਬਾਤ ਆ। ਤੇ ਇਹ ਵੀ ਭਾਈ ਟੋਇਟਾ ਵਾਲਿਆਂ ਦੀ ਆ, ਤੇ ਇਹ ਵੀ ਬਹੁਤ ਪੁਰਾਣੀ ਆ ਮਾਮਾ
ਹਾਂ, ਇਹ ਵੀ ਪੁਰਾਣੀ ਆਪਣੇ ਕੋਲੇ ਹੋ ਗਏ, ਇਹਨੂੰ ਬਹੁਤ ਟਾਈਮ ਹੋ ਗਿਆ, ਦੋ ਢਾਈ ਸਾਲ ਹੋ ਗਏ ਆਪਣੇ ਇਹ ਕਿਰਾਏ ਤੇ ਆਪਣੇ ਕੋਲ, ਕਿਉਂਕਿ ਜਿਹੜੀਆਂ ਬੈਟਰੀਆਂ ਨੇ ਉਹ ਸਾਰੀਆਂ ਕਿਰਾਏ ਤੇ ਨੇ ਆਪਣੇ ਕੋਲੇ।
ਹੈਗੀ, ਇਹ ਕਿਰਾਏ ਤੇ ਆ। ਹਾਂ, ਇੱਕ ਉਹ ਜਿਹੜੀ ਆਪਣੀ ਹੂੰ
ਬਹੁਤ ਨੇ ਜਿਹੜੀਆਂ ਆਪਣੇ ਕੋਲ ਡੀਜ਼ਲ ਵਾਲੀਆਂ, ਉਹ ਸਾਰੀਆਂ ਬੌਸ ਦੀਆਂ ਨੇ, ਬਾਕੀ ਜਿਹੜੀਆਂ ਆਪਣੇ ਕੋਲ ਬੈਟਰੀ ਵਾਲੀਆਂ ਸਾਰੀਆਂ ਕਿਰਾਏ ਤੇ ਨੇ।
ਠੀਕ
ਤੇ ਜੇ ਕੋਈ ਖਰਾਬੀ ਹੋਈ, ਰਿਪੇਅਰ ਕਰਨ ਆਉਂਦੇ ਆ ਉਹਦੀ ਤੁਰੰਤ, ਠੀਕ ਆ।
ਤੁਰਤ।
ਬਾਕੀ ਵਧੀਆ ਸਿਸਟਮ ਸਹੀ ਹੈ, ਨਜ਼ਾਰੇ ਨੇਗੇ।
ਹਾਂ
ਬਾਕੀ ਬਲੌਗ ਨੂੰ ਮਾੜਾ ਜਿਹਾ ਕਰਿਆ ਕਰੋ ਹੈਲਪ, ਠੀਕ ਹੈ? ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਚੈਨਲ ਨੂੰ,
ਹਾਂ ਤੇ ਮਾਮੇ ਦਾ ਕਹਿੰਦਾ ਬਾ ਭਾਈ ਸਪੋਰਟ ਕਰੋ।
ਸਪੋਰਟ ਫੁੱਲ ਕਰੋ, ਕੋਈ ਚੱਕਰ ਨਹੀਂ।
ਹਾਂ
ਪਾਵਾਂਗੇ ਗਾਹ ਹੁਣ ਨਵੇਂ ਨਵੇਂ ਵੀਡੀਓ ਦਿਖਾਵਾਂਗੇ ਮਲੇਸ਼ੀਆ ਵਿੱਚ।
ਹਾਂ ਤੇ ਭਾਈ ਕੰਮ ਦਾ ਜ਼ੋਰ ਹੈ।
ਹਜੇ ਥੋੜੇ ਬਿਜ਼ੀ ਚੱਲੀ ਜਾਂਦੇ ਆ ਕਿਉਂਕਿ ਚਾਈਨੀਜ਼ ਨਿਊ ਈਅਰ ਆ ਰਿਹਾ ਹੈਗਾ, ਚੀਨੀਆਂ ਦਾ ਤਿਉਹਾਰ ਆ ਰਿਹਾ, ਤਾਂ ਕਰਕੇ ਅਸੀਂ ਬਿਜ਼ੀ ਚੱਲੀ ਜਾਂਦੇ ਥੋੜੇ ਜਿਹੇ, ਤਾਂ ਕਰਕੇ ਬਾਹਰੋਂ ਨਹੀਂ ਵੀਡੀਓ ਬਣਾ ਸਕੇ। ਜਦੋਂ ਆਪਾਂ ਬਾਹਰਲੇ ਸੰਡੇ ਨੂੰ ਕੋਈ ਛੁੱਟੀ ਹੋਈ, ਤੁਹਾਨੂੰ ਬਾਹਰਲੇ ਕਲਿੱਪ ਵੀ ਦਿਖਾਇਆ ਕਰਾਂਗੇ, ਠੀਕ ਹੈ? ਤੇ ਬਾਹਰਲਾ ਮਾਹੌਲ ਬਹੁਤ ਵਧੀਆ, ਮਲੇਸ਼ੀਆ ਸੋਹਣੀ ਕੰਟਰੀ ਹੈ।
ਹਾਂ, ਬਾਹਰਲੇ ਵਿਊ ਭਾਈ, ਬਾਹਰਲਾ ਮਾਹੌਲ ਦਿਖਾਵਾਂਗੇ ਤੁਹਾਨੂੰ। ਸੋਹਣੀ ਕੰਟਰੀ ਆ, ਜੇ ਕਿਸੇ ਨੇ ਵਿਜ਼ਿਟ ਕਰਨਾ ਹੈ ਤਾਂ ਬਈ ਘੁੰਮਣ ਵਾਸਤੇ ਬਹੁਤ ਵਧੀਆ ਦੇਸ਼ ਆ।
ਇੱਥੇ ਬਾਕੀ ਘੁੰਮਣ ਵਾਸਤੇ ਬਹੁਤ ਬਹੁਤ ਲੋਕ ਆਉਂਦੇ ਨੇ ਇੱਥੇ, ਕੰਮ ਲਈ ਬਹੁਤ ਵਧੀਆ ਤੇ ਘੁੰਮਣ ਵਾਸਤੇ ਬਹੁਤ ਵਧੀਆ।
ਹਾਂ, ਬਹੁਤ ਥਾਵਾਂ ਤੇ ਬਾਹਲੇ ਲੋਕ ਪਰਮਿਟ ਦਾ ਪੁੱਛ ਰਹੇ ਆ ਬਈ ਮਾਮਾ ਆਪਾਂ ਨੂੰ, ਤੇ ਪਰਮਿਟ ਦਾ ਕੀ ਹਿਸਾਬ ਕਿਤਾਬ ਆ?
ਬਾਕੀ ਪਰਮਿਟ ਦਾ ਦੋ ਹਜ਼ਾਰ ਤੇਈ ਤੋਂ ਬਾਅਦ ਪਰਮਿਟ ਨਹੀਂ ਖੁੱਲੇ ਹੈਗੇ, ਨਾ ਕਾਲੀਆਂ ਵੀਜ਼ਾ ਖੁੱਲੇ, ਨਾ ਪਰਮਿਟ ਖੁੱਲੇ ਆ। ਉਹ ਨਹੀਂ ਖੁੱਲੇ, ਉਹ ਤਾਂ ਹੁਣ ਇੱਥੋਂ ਹੀ ਸਰਕਾਰ ਦੇ ਸਹਾਰੇ ਆ, ਕਿਉਂਕਿ ਇੱਥੇ ਰੂਲ ਕੀ ਹੈ, ਜੇ ਇੱਥੋਂ ਸਰਕਾਰ ਕਹੂ ਪਰਮਿਟ ਦੇਣੇ ਆ ਤਾਂ ਪਰਮਿਟ ਮਿਲਣਗੇ।
ਤੂੰ ਹਾਂ,
ਬਾਕੀ ਕਿਸੇ ਦੇ ਏਜੰਟਾਂ ਦੇ ਵਿੱਚ ਨਾ ਉਹ ਵੀ ਪਰਮਿਟ ਖੁੱਲ੍ਹ ਰਹੇ, ਸਾਨੂੰ ਪਾਸਪੋਰਟ ਫੜਾ ਦਿਓ, ਕਿਸੇ ਨੂੰ ਪਾਸਪੋਰਟ ਨਾ ਫੜਾਇਓ, ਠੀਕ ਹੈ? ਜਦੋਂ ਪਰਮਿਟ ਖੋਲ੍ਹੋਗੇ ਤੁਸੀਂ ਬੌਸ ਦੀ ਪਰਮਿਟ ਲਵਾਇਓ, ਠੀਕ ਹੈ? ਬਾਹਰੋਂ ਪਰਮਿਟ ਲਵਾਇਓ, ਬੌਸ ਦੇ ਪਰਮਿਟ ਦਾ ਹੀ ਫਾਇਦਾ ਹੈਗਾ, ਠੀਕ ਹੈ? ਜੇ ਤੁਹਾਨੂੰ ਇਮੀਗ੍ਰੇਸ਼ਨ ਫੜਦੀ ਹੈ, ਕੋਈ ਵੀ ਤੁਹਾਨੂੰ ਪੁਲਿਸ ਵਾਲਾ ਫੜਦਾ, ਬੌਸ ਤੁਹਾਡੇ ਪਿੱਛੇ ਆਊ, ਠੀਕ ਹੈ? ਤਾਂ ਕਰਕੇ ਜਾਣਕਾਰੀ ਕਹਿਣੇ ਵੀ ਬੌਸ ਦਾ ਹੀ ਪਰਮਿਟ ਲਵਾਓ ਤੇ ਇੱਕ ਥਾਂ ਤੇ ਹੀ ਕੰਮ ਕਰੋ ਜਿੱਥੇ
ਕਹਿਣ ਦਾ ਭਾਵ ਮਾਮੇ ਦਾ ਵੀ ਬਾਈ ਕੰਪਨੀ ਵੱਲੋਂ ਹੀ ਆਓ। ਜੇ ਕੋਈ ਕੰਪਨੀ ਤੁਹਾਨੂੰ ਵੀਜ਼ਾ ਦੇ ਰਹੀ ਆ ਤੇ ਜਾਂ ਕੋਈ ਤੁਹਾਡੀ ਜਾਣ ਪਛਾਣ ਵਾਲਾ ਬੰਦਾ ਗਾ ਤੇ ਉਹਦੇ ਥਰੂ ਹੀ ਆਓ, ਤੇ ਐਵੇਂ ਏਜੰਟਾਂ ਦੇ ਚੱਕਰ ਚ ਆਉਣ ਦਾ ਕੋਈ ਫਾਇਦਾ ਨਹੀਂ। ਤੇ ਟੂਰਿਸਟ ਮਾਮਾ ਕੀ ਹਿਸਾਬ ਆ?
ਟੂਰਿਸਟ ਜਿਹੜਾ ਘੁੰਮਣ ਵਾਸਤੇ ਆਉਂਦਾ ਉਹਦੇ ਵਾਸਤੇ ਬਹੁਤ ਵਧੀਆ ਹੈਗਾ, ਉਹ ਘੁੰਮ ਫਿਰ ਕੇ ਵਾਪਸ ਜਾ ਸਕਦਾ।
ਹਾਂ ਹਾਂ, ਤੇ ਜਿਹੜੇ ਵਿੱਚ ਲੋਕ ਇੱਥੇ ਰਹਿ ਪੈਂਦੇ ਆ,
ਐਂਟਰੀ ਵਿੱਚ ਜਿਵੇਂ ਵਿੱਚ ਲੋਕ ਲੈ ਪਾਉਂਦੇ ਕੰਮ ਕਰਨ ਵਾਸਤੇ, ਜਿਵੇਂ ਕੰਮ ਇੱਥੇ ਵੱਧ ਦਾ ਟੂਰਿਸਟ ਆਉਂਦੇ ਕੰਮ ਕਰਨ ਵਾਸਤੇ, ਕੰਮ ਕਰਨ ਵਾਸਤੇ ਰਹਿ ਜਾਂਦੇ, ਬਾਅਦ ਚ ਅਨਲੀਗਲ ਰਹਿੰਦੇ ਨੇ, ਉਹਨਾਂ ਦੇ ਪਰਮਿਟ ਨਹੀਂ ਲੱਗਦੇ, ਇਮੀਗ੍ਰੇਸ਼ਨ ਤੋਂ ਫੜੇ ਜਾਂਦੇ ਆ, ਫਿਰ ਛੇ ਛੇ ਮਹੀਨੇ ਜੇਲ੍ਹਾਂ 'ਚ ਰਹਿੰਦੇ ਨੇਗੇ, ਉਹਨਾਂ ਦੀ ਕੋਈ ਟਿਕਟ ਦਿੰਦਾ ਨਹੀਂ ਦਿੰਦਾ, ਬਹੁਤ ਬੁਰਾ ਹਾਲ ਆ, ਜੇਲ੍ਹਾਂ ਇੱਥੋਂ ਬਹੁਤ ਭੈੜੀਆਂ ਨੇਗੀਆਂ, ਠੀਕ ਹੈ।
ਹਾਂ ਸਖਤਾਈ ਜ਼ਿਆਦਾ ਆ, ਕਹਿਣ ਦਾ ਭਾਵ ਰੂਲ ਭੈੜੇ ਆ।
ਸਖਤਾਈ, ਹਾਂ ਸਖਤਾਈ ਹੈਗੀ ਆ, ਬਾਕੀ ਕਿਸਮਤ ਹੈ। ਬੰਦੇ ਕੋਈ ਇਹੋ ਜਿਹੇ ਵੀ ਦੇਖੇ ਨੇ ਜਿਹੜੇ ਵੀਹ ਵੀਹ ਸਾਲ ਹੋ ਗਏ ਖਾਲੀ ਨੇ, ਕਿਸੇ ਕੋਲ ਪਾਸਪੋਰਟ ਵੀ ਨਹੀਂ ਹੈਗਾ ਉਹਨਾਂ ਕੋਲੇ।
ਹਾਂ
ਵਿੱਚ ਇਹੋ ਜਿਹੇ ਬੰਦੇ ਵੀ, ਵਿੱਚ ਇਹੋ ਜਿਹੇ ਬੰਦੇ ਵੀ ਹੈ ਜਿਹਨੂੰ ਦਸ ਦਿਨ ਹੋਇਆ ਗਿਆ ਫੜਿਆ ਗਿਆ ਆ ਕੇ ਤੇ ਜੇਲ੍ਹ 'ਚ ਵਗ ਗਿਆ, ਫਿਰ ਇੰਡੀਆ ਭੇਜਤਾ, ਦੋ ਢਾਈ ਲੱਖ ਲਾ ਕੇ ਬੰਦਾ ਆਇਆ, ਦੋ ਢਾਈ ਲੱਖ ਲਾ ਕੇ ਭੇਜਿਆ, ਉਹ ਬੰਦਾ ਸਾਰੀ ਉਮਰ ਲਈ ਪਿੱਛੇ ਵਗ ਜਾਂਦਾ।
ਹਾਂ ਹੂੰ
ਵਿੱਚ ਬੰਦੇ ਹੈਗੇ ਆ ਉਹ ਵਧੀਆ ਚੱਲੀ ਜਾਂਦਾ, ਜਿਹੜੇ ਖਾਲੀ ਵੀ
ਤੇ ਇਲੀਗਲ ਕਹਿਣ ਦਾ ਭਾਵ ਭਾਈ ਤੁਹਾਡਾ ਗੁੱਡ ਲੱਕ ਮੈਟਰ ਕਰਦਾ, ਕਿੰਨਾ ਤੁਹਾਡਾ ਕਿਸਮਤ ਸਾਥ ਦਿੰਦੀ ਹੈ। ਤੇ ਇਲੀਗਲ ਦੁਨੀਆ ਬਹੁਤ ਹੈ ਇੱਥੇ, ਆਏ ਆਪਾਂ ਗੱਪ ਨਹੀਂ ਮਾਰਦੇ ਵੀ ਨਹੀਂ ਹੈਗੀ ਦੁਨੀਆ, ਦੁਨੀਆ ਹੈ ਬਹੁਤ ਆ, ਪਰ ਭਾਈ ਉਹਦਾ ਫਾਇਦਾ ਕੋਈ ਨਹੀਂ ਤੇ ਬੰਦਾ ਡਰ 'ਚ ਹੀ ਰਹਿੰਦਾ ਉਹ ਗੱਲ।
ਡਰ 'ਚ ਹੀ ਰਹਿੰਦਾ।
ਹਾਂ ਤੇ
ਬਾਕੀ ਇਹ ਕਹਿੰਦੇ ਆਪਾਂ ਤਾਂ ਵੀਜ਼ੇ ਤੇ ਆਓ, ਠੀਕ ਹੈ, ਤੇ ਵੀਜ਼ੇ ਤੇ ਰਹੋ, ਕੰਮ ਕਰੋ, ਘੁੰਮੋ ਫਿਰੋ, ਕਿਉਂਕਿ ਜੇ ਆਪਾਂ ਅਨਲੀਗਲ ਰਹਿੰਦੇ ਆਪਾਂ ਘੁੰਮਦੇ ਨਹੀਂ ਹੈਗੇ।
ਹਾਂ
ਪਹਿਲੀ ਗੱਲ ਆਪਾਂ ਡਿਪਰੈਸ਼ਨ 'ਚ ਵਗ ਜਾਂਦੇ ਕੰਮ ਕਾਰ ਕਰਕੇ, ਤਾਂ ਕਰਕੇ ਕਹਿੰਦੇ ਬੰਦੇ ਕੋਲ ਵਰਕ ਪਰਮਿਟ ਹੈਗਾ, ਠੀਕ ਆ, ਬੰਦਾ ਘੁੰਮੂ ਫਿਰੂਗਾ, ਵਧੀਆ ਕੰਮ ਮਾਰ ਕਰੂਗਾ, ਟੈਨਸ਼ਨ ਫ੍ਰੀ ਰਹੂ, ਕੋਈ ਮਸਲਾ ਨਹੀਂ, ਕੋਈ ਪੁਲਿਸ ਦਾ ਮਸਲਾ ਨਹੀਂ, ਕੋਈ ਇਮੀਗ੍ਰੇਸ਼ਨ ਦਾ ਮਸਲਾ ਨਹੀਂ।
ਹਾਂ, ਕੰਮ ਤੋਂ ਘਰੇ, ਘਰ ਤੋਂ ਘਰੇ। ਹਾਂ, ਤੇ ਇੰਨੀ ਕੁ ਗੱਲਬਾਤ ਆ ਭਾਈ। ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਈ ਸਾਨੂੰ ਕਮੈਂਟਾਂ 'ਚ ਲਾਜ਼ਮੀ ਦੱਸਿਓ, ਤੇ ਜਿੰਨੀ ਸਾਡੇ ਕੋਲ ਜਾਣਕਾਰੀ ਹੈਗੀ ਅਸੀਂ ਲਾਜ਼ਮੀ ਸਾਂਝੀ ਕਰਾਂਗੇ। ਤੇ ਹੁਣ ਆਪਾਂ ਚੱਲਾਂਗੇ ਆਪਣੀ ਡੀਜ਼ਲ ਵਾਲੀ ਫੋਗਲੀ ਕੋਲੇ ਤੇ ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ।
ਲੈ ਬਈ, ਜਿਵੇਂ ਤੁਹਾਨੂੰ ਉਹ ਫੋਗਲੀਆਂ ਦੋ ਦੀ ਜਾਣਕਾਰੀ ਦਿੱਤੀ, ਹੁਣ ਆਪਾਂ ਤੀਜੀ ਫੋਗਲੀ ਜਾਣਕਾਰੀ ਦਿੰਦੇ ਆ। ਆਹ ਲਾਲ ਫੋਗਲੀ ਆਪਣੇ ਕੋਲ, ਇਹ ਆ ਡੀਜ਼ਲ ਵਾਲੀ, ਇਹ ਡੀਜ਼ਲ ਤੇ ਚੱਲਦੀ ਆ।
ਤੇ ਇਹ ਫੋਗਲੀ ਜਾਣਕਾਰੀ, ਇਹ ਵੀ ਟੋਇਟਾ ਦੀ ਹੈ, ਇਹ ਦੋ ਹਜ਼ਾਰ ਤੇਈ ਮਾਡਲ ਹੈ। ਇਹਦੇ ਲਵਪ੍ਰੀਤ ਬੈਠਾ ਹੈ, ਇਹ ਦੱਸਦਾ ਵੀ ਕਿੰਨੇ ਲਵਪ੍ਰੀਤ ਕਿੰਨੇ ਕੁਆਂਟਲ ਤੱਕ ਚੱਕ ਸਕਦੀ ਆ?
ਇਹ ਵੀ ਦੋ ਢਾਈ ਟਨ ਦਾ ਹੀ ਚੱਕ ਲੈਂਦੀ ਆ।
ਟਨ ਟਨ ਹਾਂ, ਦੋ ਢਾਈ ਟਨ ਲਈ ਚੱਕ ਸਕਦੀ ਹੈ ਵੀ।
ਹਾਂ, ਟਨ ਦਾ। ਹਾਂ, ਤੇ ਇਹ ਦੂਜਿਆਂ ਫੋਗਲੇ ਨਾਲੋਂ ਉੱਚੀ ਘੱਟ ਜਾਂਦੀ ਹੈ।
ਹਾਂ, ਇਹ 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 ਪੰਦਰਾਂ ਫੁੱਟ ਉੱਪਰ ਜਾਂਦੀ ਹੈ, ਪਰ ਇਹ ਭਾਰ ਵੱਧ ਚੱਕ ਲੈਂਦੀ ਹੈ।
ਇਹ ਪੰਦਰਾਂ ਫੁੱਟ ਲਗਭਗ। ਹਾਂ, ਤੇ ਇਹਦੇ ਪਿੱਛੋਂ ਥੋੜੇ ਵੱਡੇ ਹੁੰਦੇ ਆ।
ਹਾਂ, ਇਹਦੇ ਜਿਹੜਾ ਮੂੰਹ ਹੁੰਦਾ ਇਹਦਾ ਨਾ, ਉਹ ਥੋੜ੍ਹਾ ਵੱਡਾ ਹੁੰਦਾ, ਇਹ ਸਮਾਨ ਨਹੀਂ ਡਿੱਗਦਾ ਕੋਈ। ਇਹਦਾ ਵੀ ਉਹੀ ਸਿਸਟਮ ਹੈ, ਉੱਚੇ ਨੀਚੇ ਵਾਲਾ ਉਹੀ ਸਿਸਟਮ ਹੈ, ਉਹੀ ਲੀਵਰ ਇਹਦੇ ਵੀ।
ਉਹੀ ਲੀਵਰ ਹੈ ਤੇ ਨੀਲੀ ਫੋਗਲੀ ਵਾਲੇ ਆਹ ਪਹਿਲੀਆਂ ਚ ਉੱਪਰ ਨੀਚੇ ਵਾਲਾ।
ਤੇ ਇਹ ਦੋ ਹਜ਼ਾਰ ਤੇਈ ਮਾਡਲ ਹੈ। ਜਾਨ ਇਹਨਾਂ ਬਹੁਤ ਆ ਬਾਈ, ਇਹਨਾਂ 'ਚ ਵੀ ਜਾਨ ਕਹਿੰਦੇ ਨਾ ਦੋ ਬੋਲਟਾਂ ਜਿੰਨੀ ਜਾਨ ਇਹਦੇ ਵਿੱਚ।
ਤੇ ਟਾਇਰ ਭਾਈ ਸਾਰਿਆਂ ਦੇ ਇਹਨਾਂ ਦੇ ਦੂਜੇ ਸੋਲਿਡ ਵਾਲੇ,
ਟਾਇਰ ਸਾਰੇ ਵੱਡੇ ਨੇ। ਇੱਦਾਂ
ਤੇ ਇਹ ਡੀਜ਼ਲ ਵਾਲੀ ਹੈ।
ਇਹ ਡੀਜ਼ਲ ਵਾਲੀ ਆ, ਠੀਕ ਹੈ।
ਹਾਂ, ਹੁਣ ਤਾਂ ਥੋੜਾ ਜਿਹਾ ਸ਼ੀਸ਼ੇ ਸ਼ੂਸ਼ੇ ਵਧੀਆ ਲੱਗੇ ਹੋਏ ਨੇ।
ਹੋਰ ਕੋਈ ਜਾਣਕਾਰੀ?
ਬਸ ਠੀਕ ਹੈ ਜੀ। ਇਹਦਾ ਜ਼ਿਆਦੇ ਬਾਹਰ ਇਹ ਤੋਂ ਇਹ ਇਹ ਤੋਂ ਕੰਮ ਲੈਂਦੇ ਆ, ਜਿਵੇਂ ਆਪਾਂ ਇਹ ਤੋਂ ਦੂਰ ਜਾਣਾ, ਸਮਾਨ ਚੜਾਉਣਾ ਗੱਡੀਆਂ।
ਹਾਂ, ਜਿਵੇਂ ਆਪਾਂ ਬਾਹਰ ਗੱਡੀਆਂ ਦਾ ਸਮਾਨ ਚਾੜ੍ਹਦੇ, ਜਿਵੇਂ ਗੱਡੀਆਂ ਜਾਂ ਖੜੀਆਂ, ਇਹਨਾਂ ਵਿੱਚ ਸਮਾਨ ਚਾੜਨਾ, ਉਹ ਇਸ ਬੋਗਲੀ ਨਾਲ ਚਾੜਿਆ ਜਾਂਦਾ, ਠੀਕ ਹੈ। ਹੋਰ ਗੱਲਬਾਤ ਕੋਈ ਦੱਸਣਾ ਚਾਹੁੰਦੇ ਹੋ?
ਬਸ ਠੀਕ ਹੈ ਜੀ, ਵਧੀਆ।
ਨਜ਼ਾਰੇ ਆ। ਤੈਨੂੰ ਮਲੇਸ਼ੀਆ ਚ ਆਏ ਨੂੰ ਆਏ ਕਿੰਨੇ ਦਿਨ ਹੋ ਗਏ ਫਿਰ ਹੁਣ?
ਮੈਨੂੰ ਹੋ ਗਏ ਹੋਣਗੇ ਨੌ ਦਿਨ, ਨੌ ਦਸ ਦਿਨ ਹੋ ਗਏ।
ਨੌ ਦਸ ਦਿਨ ਜੀ ਲੱਗ ਗਿਆ? ਪਿੰਡ ਦੀ ਯਾਦ ਆਉਂਦੀ ਹੈ ਕਿ ਨਹੀਂ ਆਉਂਦੀ?
ਹਾਂ, ਹੁਣ ਤਾਂ ਕੁੱਲ ਮਿਲ ਗਏ, ਪਰ ਐਂ ਤਾਂ ਲੱਗਦੀ ਹੋਈ ਹਾਂ ਪਿੰਡ ਦਾ ਪਿੰਡ ਹੀ ਆ, ਪੰਜਾਬ ਦਾ ਪੰਜਾਬ ਆ,
ਹਾਂ, ਸਹੀ ਗੱਲ ਹੈ। ਇਹ ਮੁਲਕ ਤਾਂ ਸੋਹਣਾ ਪਰ ਮੇਰੇ ਪਿੰਡ ਵਰਗਾ ਨਹੀਂ ਕਹਿੰਦਾ, ਫਰਕ ਤਾਂ ਬਹੁਤ ਹੁੰਦਾ ਨਾ।
ਮੇਰੇ ਪਿੰਡ ਵਰਗਾ ਨਹੀਂ ਉਹ ਗੱਲ।
ਜੀ ਤਾਂ ਕਿੱਥੇ ਲੱਗਦਾ। ਸਹੀ ਗੱਲ ਹੈ, ਵਿਦੇਸ਼ਾਂ 'ਚ ਬੈਠੇ ਆ ਕਿ ਜੀ ਕਿੱਥੇ ਲੱਗਦਾ। ਮੌਸਮ ਘੈਂਟ ਹੋਇਆ ਪੂਰਾ ਗੱਲਬਾਤ।
ਮੀਂਹ ਨਹੀਂ ਆਇਆ ਮਾਮਾ ਜਿੱਦਣ ਮੈਂ ਆਇਆ।
ਹਾਂ, ਜਿੱਦਾਂ ਤੂੰ ਆਇਆ ਮੀਂਹ ਨਹੀਂ ਆਇਆ ਹੈਗਾ ਭਰਾਵਾ, ਮੀਂਹ ਤੋਂ ਉੱਤੀ ਚੜ੍ਹਤਾ। ਚੱਲ ਆਊਗਾ ਕੋਈ ਨਾ ਮੀਂਹ।
ਹਾਂ,
ਜਿੱਦੇ ਆਪਣੇ ਬਲੌਗ ਬਲੌਗ ਬਣਾਉਣ ਨਾਲ ਪੰਜ ਹਜ਼ਾਰ ਵਿਊ ਆ ਗਏ ਨਾ ਇਕੱਠੇ ਇੱਕ ਦਿਨ ਵੀਡੀਓ 'ਚ, ਉਸ ਦਿਨ ਮੀਂਹ ਆਉਣਾ। ਆਪਣੇ ਕੋਲੇ ਜੱਗਾ ਮੁੰਡਾ ਇੱਕ ਅੰਮ੍ਰਿਤਸਰ ਤੋਂ, ਜੋ ਬਹੁਤ ਵਧੀਆ ਗੀਤ ਸੁਣਾਉਂਦਾ ਹੈਗਾ, ਤੇ ਆਪਾਂ ਨੂੰ ਵੀ ਅੱਜ ਗੀਤ ਸੁਣਾਉਣਾ ਤੁਹਾਨੂੰ ਬਲੌਗ ਦੇ ਜ਼ਰੀਏ ਕਰਾਉਣੇ ਆ ਦਰਸ਼ਨ। ਚੱਲ ਬਈ ਜੱਗੇ,
ਲੱਗਾ ਬੁਲਾ ਸਾਰਿਆਂ ਨੂੰ।
ਬਾਈ ਮੈਂ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਬਾਈ ਮੈਂ Song ਸੁਣਾਉਂਗਾ, ਮਾਂ ਵਾਸਤੇ ਹੀ ਆ, ਠੀਕ ਆ, ਵੀ ਮਾਵਾਂ।
ਤੇ ਪਹਿਲਾਂ ਦੱਸ ਦਈਏ ਭਾਈ, ਮੁੰਡਾ ਆਪ ਹੀ ਲਿਖਦਾ ਗਾਉਂਦਾ ਤੇ ਥੋੜਾ ਜਿਹਾ ਸੰਗਦਾ ਵਾਧਾ ਤੇ ਉਹ ਗਾਉਂਦਾ ਸੋਹਣਾ, ਤੇ ਅੱਜ ਤੁਹਾਨੂੰ ਦੋ ਬੋਲ ਸੁਣਾਵਾਂਗੇ।
ਹਾਂ,
ਆਪਦੇ ਲਿਖੇ ਗਾਣੇ ਤੁਹਾਨੂੰ ਬਾਅਦ ਚ ਸੁਣਾਵਾਂਗੇ ਜਦੋਂ ਟਾਈਮ ਹੋਇਆ। ਅੱਜ ਸਾਡੇ ਕੋਲ ਟਾਈਮ ਨਹੀਂ ਹੈਗਾ, ਹੁਣ ਲਾਸਟ ਟਾਈਮ ਹੈ, ਕੰਮ ਦਾ ਟਾਈਮ ਹੈ, ਤਾਂ ਕਰਕੇ ਵੀ ਜਲਦੀ ਜਲਦੀ ਤੁਹਾਨੂੰ ਸੁਣਾਉਣ ਜਾ ਰਿਹਾ ਕੁਝ।
ਜਦੋਂ ਟਾਈਮ ਹੋਇਆ ਵਿਹਲੇ ਟਾਈਮ ਦੋ ਪੈਰੇ ਭਾਈ ਦੋ ਸੁਣਾ ਦੇ।
ਸੁਣਾ ਦੇ ਬਈ ਦੋ ਪੈਰੇ।
ਅਜੇ ਕੱਲ ਡੇਢ ਲੱਖ ਆਇਆ ਮੁੰਡੇ ਦਾ, ਕੱਲ ਡੇਢ ਲੱਖ ਆਇਆ ਮੁੰਡੇ ਦਾ, ਹੋ ਪਈ ਦੱਸਦੀ ਸੀ ਚਾਚੀਆਂ ਤੇ ਤਾਈਆਂ ਨੂੰ।
ਹੈਲੋ,
ਹੋ ਜੇ ਮੈਂ ਸੱਚ ਦੱਸ ਦਿੱਤਾ ਮਾਂ ਨੇ ਆਖਣਾ ਵੇ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ। ਜੇ ਮੈਂ ਸੱਚ ਦੱਸ ਦਿੱਤਾ ਮਾਂ ਨੇ ਆਖਣਾ ਵੇ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ। ਓ ਸਿਰ ਜ਼ਿੰਮੇਵਾਰੀਆਂ ਨੇ ਭਾਰੀਆਂ, ਭੈਣਾਂ ਛੋਟੀਆਂ ਨੇ ਹਾਲੇ ਦੋ ਕੁਆਰੀਆਂ। ਮਾਂ ਨੇ ਸੁਪਨੇ ਜੋ ਵੇਖੇ ਵੱਡੇ ਵੱਡੇ ਨੇ, ਰੀਝਾਂ ਕਰਨੀਆਂ ਪੂਰੀਆਂ ਮੈਂ ਸਾਰੀਆਂ। ਮਾਂ ਫੋਨ ਉੱਤੇ ਇੱਕੋ ਹੀ ਗੱਲ ਕਹਿੰਦੀ ਆ, ਹੁਣ ਉੱਤੇ ਇੱਕੋ ਹੀ ਗੱਲ ਕਹਿੰਦੀ ਆ, ਉਹ ਕਹਿੰਦੀ ਦੇਣੀਆਂ ਮੈਂ ਗੱਡੀਆਂ ਜਵਾਈਆਂ ਨੂੰ। ਹੋ ਜੇ ਮੈਂ ਸੱਚ ਦੱਸ ਦਿੱਤਾ ਮਾਂ ਨੇ ਆਖਣਾ ਵੇ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ। ਜੇ ਮੈਂ ਸੱਚ ਦੱਸ ਦਿੱਤਾ ਮਾਂ ਨੇ ਆਖਣਾ ਵੇ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ।
ਬਹੁਤ ਸੋਹਣਾ ਬਾਈ, ਬਹੁਤ ਸੋਹਣਾ।
ਬਹੁਤ ਸੋਹਣਾ ਇਹਨੇ ਗਾਣਾ ਸੁਣਾਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜੇ ਇਹ ਆਪ ਗਾਣੇ ਲਿਖਦਾ ਨਾ, ਉਹ ਗਾਣੇ ਤੁਹਾਨੂੰ ਸੁਣਾਵਾਂਗੇ।
ਤੇ ਆਉਣ ਵਾਲੇ ਸਮੇਂ ਦਾ ਭਾਈ ਉੱਭਰਦਾ ਹੋਇਆ ਸਟਾਰ ਆ, ਆਪਦੀ ਕਲਮ ਆ ਭਾਈ ਇਹਦੀ, ਤੇ ਬਹੁਤ ਸੋਹਣਾ ਗਾਉਂਦਾ ਮੁੰਡਾ।
Thank you ਵੀਰੇ।
ਤੇ ਹੌਲੀ ਹੌਲੀ ਭਾਈ ਹਾਲਾਤਾਂ ਨੂੰ ਲੋਟ ਕਰਕੇ ਤੇ ਇਹਦਾ ਚੈਨਲ ਵੀ ਬਣਾਉਣਾ, ਤੇ ਆਪਦੇ ਚੈਨਲ ਤੇ ਭਾਈ ਤੁਹਾਡੇ ਨਾਲ ਜ਼ਰੂਰ ਰੂਬਰੂ ਕਰਾਂਗੇ, ਤੇ ਇਹਦਾ ਆਪਦਾ ਚੈਨਲ ਵੀ ਕਰਾਂਗੇ।
ਤੇ ਬਾਈ ਬਾਈ ਦੇ ਚੈਨਲ ਨੂੰ ਸਪੋਰਟ ਕਰਿਓ ਬਾਈ।
ਤੇ ਭਾਈ ਚੈਨਲ ਛੇਤੀ ਤੁਹਾਨੂੰ ਸਾਹਮਣੇ ਲੈ ਕੇ ਆਵਾਂਗੇ ਮੁੰਡੇ ਦਾ। ਹੁਣ ਜਿਹੜੀਆਂ ਪਹਾੜੀਆਂ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਭਾਈ ਧਾਰਮਿਕ ਸਥਾਨ ਆ ਇਹਨਾਂ ਦਾ। ਇੱਥੇ ਹਿੰਦੂ ਹਿੰਦੂ ਧਰਮ ਦਾ ਮੰਦਿਰ ਬਣਿਆ ਹੋਇਆ ਕਾਰਤੀਕੇ ਦਾ, ਸ਼ਿਵ ਜੀ ਦੇ ਮੁੰਡੇ ਦਾ ਕਹਿੰਦੇ ਇੱਥੇ ਮੰਦਿਰ ਹੈ। ਤੇ ਇੱਕ ਦੋ ਵਾਰੀ ਪਹਿਲਾਂ ਗਏ ਆ ਆਪਾਂ, ਤੇ ਸੰਡੇ ਨੂੰ ਐਤਵਾਰ ਨੂੰ ਜੇ ਕੰਮ ਘੱਟ ਹੋਇਆ ਆਪਾਂ ਲਾਜ਼ਮੀ ਚੱਲ ਕੇ ਆਵਾਂਗੇ ਉੱਥੇ ਤੇ ਦਿਖਾਵਾਂਗੇ ਤੁਹਾਨੂੰ ਉੱਥੇ ਉੱਥੇ ਜਿਹੜੀਆਂ ਪਹਾੜਾਂ ਦੇ ਵਿੱਚ ਗੁਫਾਵਾਂ ਬਣੀਆਂ ਹੋਈਆਂ ਤੇ ਹੋਰ ਵੀ ਮੰਦਿਰ ਬਣੇ ਹੋਏ ਨੇ। ਤੇ ਆਹ ਭਾਈ ਆਪਣੀ ਕੰਪਨੀ ਦਾ ਉੱਪਰਲਾ ਵਿਊ, ਤੇ ਆਪਾਂ ਖੜੇ ਆ ਇਧਰਲੇ ਪਾਸੇ ਕੰਟੇਨਰਾਂ ਦੀ ਛੱਤ ਬਣਾਈ ਹੋਈ ਆ। ਤੇ ਇੱਥੇ ਆ ਕੇ ਭਾਈ ਆਪਣੇ ਬੌਸ ਅੰਦਰ ਬਹਿੰਦੇ ਕਰਦੇ ਨੇ, ਤੇ ਆਪਣੇ ਮਾਮਾ ਸ਼੍ਰੀ ਵੀ ਪਹੁੰਚ ਚੁੱਕੇ ਨੇ ਭਾਈ, ਜਿੰਮ ਤੋਂ ਵਾਪਸ ਆ ਚੁੱਕੇ ਨੇ। ਤੇ ਰਲ ਮਿਲ ਕੇ ਭਾਈ ਅਸੀਂ ਸਾਂਝੀ ਕੀਤੀ ਤੁਹਾਡੇ ਨਾਲ ਅੱਜ Forklift ਦੀ ਜਾਣਕਾਰੀ, ਤੇ ਅੱਜ ਦਾ ਸਾਰਾ ਦਿਨ ਕਿਵੇਂ ਲੰਘਿਆ ਤੁਹਾਡੇ ਨਾਲ ਸਾਂਝਾ ਕੀਤਾ।
ਹਾਂਜੀ ਹਾਂਜੀ। ਆ ਸਾਡੀ ਵੀਡੀਓ ਤੁਸੀਂ ਦੇਖ ਕੇ ਤੁਹਾਨੂੰ ਜੇ ਵਧੀਆ ਲੱਗੀ, ਕਮੈਂਟ ਵਧੀਆ ਵਧੀਆ ਤੇ ਲਾਈਕ ਕਰੋ, ਠੀਕ ਹੈ?
ਹਾਂ
ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਤੁਹਾਨੂੰ ਹੋਰ ਵੀ ਨਵੀਆਂ ਨਵੀਆਂ ਵੀਡੀਓ ਪਾਵਾਂਗੇ ਅਸੀਂ।
ਹਾਂ ਹਾਂ
ਹੌਲੀ ਹੌਲੀ ਚੱਲਦੇ ਚੱਲਦੇ ਤੁਹਾਨੂੰ ਸਾਰ ਸਾਰੀ ਜਾਣਕਾਰੀ ਦੇਵਾਂਗੇ ਮਲੇਸ਼ੀਆ ਬਾਰੇ, ਮਲੇਸ਼ੀਆ ਕੰਟਰੀ ਕਿਵੇਂ ਹੈ, ਇਹਦੇ ਵਿੱਚ ਕਿਵੇਂ ਕੰਮ ਹੈ, ਕਿਵੇਂ ਸਭ ਕੁਝ ਦੱਸਾਂਗੇ ਏ ਟੂ ਜ਼ੈਡ।
ਤੇ ਹਾਂ ਤੇ ਜੇ ਕੋਈ ਸਵਾਲ ਹੋਇਆ ਤਾਂ ਲਾਜ਼ਮੀ।
ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਕੋਈ ਸਵਾਲ ਹੋਵੇ ਸਾਨੂੰ ਸਵਾਲ ਬਾਰੇ ਦੱਸਿਓ ਜ਼ਰੂਰ, ਅਸੀਂ ਉਹਦਾ ਜਵਾਬ ਦੇਣ ਜੋਗੇ ਹੋਏ ਤੇ ਆਪਾਂ ਜਵਾਬ ਜ਼ਰੂਰ ਦੇਵਾਂਗੇ।
ਹਾਂ ਹਾਂ
ਤੇ ਬਾਕੀ ਵਧੀਆ ਟਾਈਮ ਜਿੰਮ ਲਾ ਕੇ ਆ ਗਏ ਅਸੀਂ, ਠੀਕ ਹੈ?
ਹਾਂ
ਟਾਈਮ ਕੱਢ ਲਈਏ ਸਰੀਰ ਵਾਸਤੇ ਦੋ ਘੰਟੇ,
ਹਾਂ ਤੇ ਨਾਲ ਨਾਲ ਕੰਮ ਦੇ ਨਾਲ ਨਾਲ ਮਾਈ ਮਾਮਾ ਫਿਟਨੈਸ ਵੀ ਵਧੀਆ ਰੱਖਦੇ ਨੇ ਕਾਇਮ।
ਕੰਮ ਦੇ ਨਾਲ ਫਿਟਨੈਸ ਰੱਖਣੀ ਜ਼ਰੂਰੀ ਹੈ।
ਹਾਂ, ਤੇ ਮੁੰਡੇ ਭਾਈ ਨਿਬੇੜ ਕੇ ਚੱਲੇ ਆਪਦਾ ਕੰਮ ਘਰ ਨੂੰ।
ਫਿਰ ਦਿਨ ਚੜ੍ਹਦੇ ਨੂੰ ਮੁੰਡੇ ਆਉਂਦੇ, ਦਿਨ ਸ਼ਾਮ ਸ਼ਾਮਾਂ ਢਲਦੇ ਨੂੰ ਮੁੰਡੇ ਚੱਲੇ ਆ।
ਹਾਂ ਹਾਂ ਤੇ ਕੰਮ ਆਪਣਾ ਭਾਈ ਲਗਭਗ ਮੁੱਕ ਗਿਆ, ਗਿਣਤੀ ਮਿੰਤੀ ਹੋ ਗਈ ਸਾਰੀ, ਤੇ ਬੌਸ ਨੂੰ ਪਾਤੀਆਂ ਫੋਟੋਆਂ। ਤੇ ਹੁਣ ਬਹੁਤ ਭਾਈ ਘੱਟ ਦਾ ਵੱਧ ਦਾ ਸਮਾਨ ਆਪਾਂ ਨੂੰ ਦੱਸ ਦਿਓ, ਤੇ ਆਪਾਂ ਵੀ ਦੇਖ ਲਾਂਗੇ। ਕਈ ਵਾਰੀ ਆਪਾਂ ਤੋਂ ਗਲਤ ਹੋ ਜਾਂਦਾ ਸਮਾਨ, ਤੇ ਕਈ ਵਾਰੀ ਨਹੀਂ ਪਤਾ ਲੱਗਦਾ ਭਾਈ, ਗਲਤ ਵਗ ਜਾਂਦਾ। ਤੇ ਕਸਟਮਰ ਵੀ ਇਮਾਨਦਾਰ ਨੇ ਮਾਮਾ, ਦੱਸ ਦਿੰਦੇ ਆ ਫਿਰ
ਹਾਂ, ਕਸਟਮਰ ਮੰਨਦੇ ਨੇ, ਚੀਨੀ ਕਸਟਮਰ ਨੇ ਬਹੁਤ ਇਮਾਨਦਾਰ ਨੇ, ਉਹ ਦੱਸ ਦਿੰਦੇ ਸਮਾਨ ਵੱਧ ਪਾ ਗਿਆ, ਘੱਟ ਪਾ ਗਿਆ।
ਇਮਾਨਦਾਰ। ਹਾਂ, ਘੱਟ ਵਗ ਗਿਆ। ਤੇ
ਤੇ ਆਪਾਂ ਜਾਂਦੇ ਜਾਂਦੇ ਤੁਹਾਨੂੰ ਕਹਿ ਦਈਏ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਵੀਡੀਓ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਤੇ
ਸਾਨੂੰ ਪੁੱਛਿਆ ਕਰੋ ਸਵਾਲ, ਅਸੀਂ ਜਵਾਬ ਦਿਆ ਕਰੀਏ ਤੁਹਾਨੂੰ ਬਸ।
ਮੈਂ ਇੰਨਾ ਹੀ ਕਹਿਣਾ ਚਾਹੁੰਦਾ ਲਾਸਟ ਦੇ ਵਿੱਚ।
ਤੇ ਅੱਜ ਦੀ ਵੀਡੀਓ ਆਪਣੀ ਭਾਈ ਇੰਨੀ ਕੀ ਸੀ, ਤੇ ਵਧੀਆ ਲੱਗੀ ਤਾਂ ਤੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰਨਾ।
ਹੱਥ ਮਾਰ ਦੇ ਕੈਮਰੇ ਦੇ ਹੱਥ ਮਾਰ ਕੇ ਬੰਦ ਕਰ। ਜਿਵੇਂ ਉਹ ਸੇਵ ਕਰਦਾ ਹੁੰਦਾ।
ਧੰਨਵਾਦ ਜੀ। ਓਕੇ।